ਤਾਂ ਅੱਜ ਜਲਾਲਾਬਾਦ ਦੇ BDPO ਦਫ਼ਤਰ ਦੇ ਵਿੱਚ ਮੈਂਬਰ ਪਾਰਲੀਮੈਂਟ ਸ਼ੇਰ ਸਿੰਘ ਘੁਬਾਇਆ ਪਹੁੰਚ ਚੁੱਕੇ ਨੇ, ਗੱਲਬਾਤ ਕਰਦੇ ਹਾਂ। ਘੁਬਾਇਆ ਸਾਹਿਬ ਜੀ, ਅੱਜ ਪਹੁੰਚੇ ਹੋ ਜਲਾਲਾਬਾਦ ਦੇ BDPO ਦਫ਼ਤਰ ਵਿਖੇ। ਆਮ ਲੋਕਾਂ ਦੇ ਵੱਲੋਂ ਪ੍ਰਸ਼ਾਸਨ ਦੇ ਉੱਪਰ ਤੇ ਮੌਜੂਦਾ ਸਰਕਾਰ ਦੇ ਉੱਪਰ ਤੰਜ ਕੱਸੇ ਜਾ ਰਹੇ ਨੇ, ਕਹਿੰਦੇ ਬਹੁਤ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਦੇਖੋ, ਅੱਜ ਜਿਹੜੀ ਪੂਰੇ ਕੱਲਾ ਜਲਾਲਾਬਾਦ ਨਹੀਂ, ਮੈਂ ਜਿਹੜੇ ਚਾਰ ਪੰਜ ਹਲਕੇ ਚ ਆਇਆ, ਇਹ ਬੜੀ ਇੰਨੀ ਮਾੜੀ ਹਾਲਤ ਹੈ, ਡੈਮੋਕ੍ਰੇਸੀ ਦਾ ਖਾਨ ਕੀਤਾ ਜਾ ਰਿਹਾ।
ਹੂੰ ਹੂੰ
ਆ ਜਿਹੜੇ ਵਿਚਾਰੇ ਵੋਟਰਾਂ ਨੇ, ਜਿਨ੍ਹਾਂ ਵੋਟਾਂ ਪਾ ਕੇ ਸਰਕਾਰ ਜਿਹੜੀ ਬਣਾਉਂਦੇ ਆ, ਅੱਜ ਵੇਖੋ ਕਿਵੇਂ ਤਿੰਨ ਦਿਨ ਤੋਂ ਖੱਜਲ ਖੁਆਰ ਹੋ ਰਹੇ।
ਹੂੰ
ਇਹ ਕੋਈ ਅਫਸਰਾਂ ਦੀ, ਕੋਈ ਕਿਸੇ ਦੀ ਇੱਥੇ ਸ਼ਮੂਲੀਅਤ ਨਹੀਂ ਹੈ, ਕੋਈ ਪ੍ਰੋਪਰ ਵੇ ਨਹੀਂ ਹੈ ਕਿ ਕਿਵੇਂ ਕਿਸੇ ਨੂੰ ਅਸੀਂ ਸਰਟੀਫਿਕੇਟ ਦੇਣੇ ਹੈ, ਤੇ ਖੱਜਲ ਖੁਆਰ ਹੋ ਰਿਹਾ।
ਇੱਕ ਲੋਕ ਲੋਕਾਂ ਦਾ ਕਹਿਣਾ ਆਮ ਆਦਮੀ ਪਾਰਟੀ ਦੇ ਜਿਹੜੇ ਸਮਰਥਕ ਨੇ ਉਹ ਸਿੱਧਾ ਜਾ ਕੇ ਅੰਦਰੋਂ ਲਈ ਆਉਂਦੇ ਨੇ ਤੇ ਸਾਨੂੰ ਲਾਈਨਾਂ ਦੇ ਵਿੱਚ ਲੱਗ ਕੇ ਜਿਹੜਾ ਖੱਜਲ ਖੁਆਰੀ ਹੋਣਾ ਪੈਂਦਾ, ਲਾਈਨਾਂ 'ਚ ਵੀ ਨਹੀਂ।
ਨਹੀਂ, ਇਹ ਤਾਂ ਇਹ ਤਾਂ ਦੇਖੋ, ਲਾਈਨਾਂ ਵਿੱਚ ਵੀ ਇਹਨਾਂ ਲਾ ਕੇ ਦੇ ਦੇਣ, ਉਹ ਵੀ ਕੋਈ ਗੱਲ ਨਹੀਂ। ਉਹ ਤੇ ਕਿਸੇ ਹੋਰ ਸਿਸਟਮ ਵਿੱਚ ਫਿਰਦੇ ਆ ਕਿ ਜੋ ਮੈਨੂੰ ਰਿਪੋਰਟਾਂ ਮਿਲੀਆਂ ਕਿ ਪੈਸੇ ਤੋਂ ਬਿਨਾਂ ਕੁਝ ਮਿਲਦਾ ਨਹੀਂ, ਤੇ ਇਸ ਤਰ੍ਹਾਂ ਦੀ ਸਥਿਤੀ ਇੱਥੇ ਬਣੀ ਹੋਈ ਹੈ।
ਹੂੰ
ਚਲੋ ਦੇਖਦੇ ਹਾਂ ਕੀ ਹੁੰਦਾ ਹੈ, ਅਫਸਰਾਂ ਨਾਲ ਗੱਲਬਾਤ ਕਰਦੇ ਹਾਂ।
ਤਾਂ ਬਿਲਕੁਲ ਸ਼ੇਰ ਸਿੰਘ ਘੁਬਾਇਆ ਪਹੁੰਚੇ ਨੇ ਜਲਾਲਾਬਾਦ ਦੇ BDPO ਦਫ਼ਤਰ ਵਿਖੇ, ਤਾਂ ਗੱਲਬਾਤ ਕਰਵਾਈ ਹੈ, ਜਾਇਜ਼ਾ ਲੈਣ ਪਹੁੰਚੇ ਨੇ ਤੇ ਬਾਕੀ ਵੀ ਜਿਹੜੀ ਸਥਿਤੀ ਹੈ ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ।
ਜ਼ਿਆਦਾ ਨਹੀਂ ਪੈਣੀ, ਜ਼ਿਆਦਾ ਨਹੀਂ।
ਯਾਰ ਮਾੜਾ
ਨਹੀਂ, ਕਿੱਥੇ ਹੈ?
ਤਾਂ ਬਿਲਕੁਲ ਜਾਇਜ਼ਾ ਲੈਣ ਮੈਂਬਰ ਪਾਰਲੀਮੈਂਟ ਸ਼ੇਰ ਸਿੰਘ ਘੁਬਾਇਆ ਫਿਰੋਜ਼ਪੁਰ ਦੇ ਮੈਂਬਰ ਪਾਰਲੀਮੈਂਟ ਪਹੁੰਚੇ ਨੇ। ਤਾਂ ਬਿਲਕੁਲ ਸਥਿਤੀ ਨੂੰ ਦੇਖਦੇ ਹੋਏ ਉਹਨਾਂ ਦੇ ਵੱਲੋਂ ਲੋਕ ਸਭਾ ਹਲਕੇ ਦੇ ਵੱਖ-ਵੱਖ ਬਲਾਕਾਂ ਦੇ ਵਿੱਚ ਜਾਇਜ਼ਾ ਲਿਆ ਗਿਆ, ਤਾਂ ਹੁਣ ਜਿਹੜਾ ਜਲਾਲਾਬਾਦ ਦੇ BDPO ਦਫ਼ਤਰ ਵਿਖੇ ਪਹੁੰਚੇ ਨੇ।
ਇੱਧਰ ਦੀ ਆ ਤੁਹਾਡੀ ਡਿਊਟੀ ਕੌਣ ਹੈ? ਡਿਊਟੀ ਹੈ ਕੌਣ ਹੋ?
ਭਾਈ ਤੁਸੀਂ ਮਾੜਾ ਸਾਈਡ ਤੇ ਯਾਰ।
ਮੈਂ ਕਰਨਾ ਯਾਰ,
ਉਹ ਗੱਲ ਕਰਨ ਦਿਆ ਕਰੋ ਯਾਰ।
ਉਹਨਾਂ ਅੰਦਰੋਂ ਹੀ ਲਾਈ ਵੀ, ਤੁਸੀਂ ਕਾਲ ਕਰ ਦਿਓ।
ਅੰਦਰੋਂ ਤੇ ਫਿਰ ਕੀ ਨਹੀਂ, ਫਿਰ ਕੀ ਲੋਕਾਂ ਨੂੰ ਕੀ ਪ੍ਰਸ਼ਨ ਕੀ
ਮੇਰੇ ਵੀ ਸਰ, ਮੈਂ ਵੀ ਬੂਹਾ ਖੜਕਾ ਹੀ ਸਕਦਾ ਤੁਹਾਡੇ ਵਾਂਗੂ, ਤੁਸੀਂ ਬੂਹਾ ਖੜਕਾ ਰਹੇ ਨਹੀਂ ਖੋਲ
ਨਹੀਂ, ਫਿਰ ਤੁਹਾਡੀ ਡਿਊਟੀ ਹੈ ਤੇ ਜਾਓ ਤੁਸੀਂ ਛੱਡੋ ਤੇ ਮੈਂ ਬਣ ਰਿਹਾ।
ਇਹਨਾਂ ਨੂੰ ਰੋਕਣ ਵਾਸਤੇ
ਤੁਸੀਂ ਤੁਹਾਡੇ ਕਹੇ ਤੇ ਕੁਝ ਹੋਣਾ ਹੀ ਨਹੀਂ, ਫਿਰ ਖੜਨ ਦਾ ਕੀ ਮਤਲਬ? ਲੋਕਾਂ ਖੱਜਲ ਖੁਆਰ ਕਰਨਾ।
ਕਾਲ ਕਰ ਲੈਣਗੇ
ਰੋਕਿਆ ਯਾਰ, ਰੋਕਿਆ, ਗੱਲ ਸੁਣੋ ਯਾਰ।
ਸਰ, ਕਾਲ ਕਾਲ ਕਰ ਲਓ ਉਹਨਾਂ ਨੂੰ ਅੰਦਰ ਹੀ।
ਕਰੋ ਬੰਦ ਗੱਲ।
ਜਸਟ।
ਤਾਂ ਜਿਹੜਾ ਸ਼ੇਰ ਸਿੰਘ ਘੁਬਾਇਆ ਪਹੁੰਚ ਤਾਂ ਚੁੱਕੇ ਨੇ ਬੀਡੀਓ ਦਫ਼ਤਰ ਵਿਖੇ, ਪਰ ਅਜੇ ਤੱਕ ਕਹਿਣ ਦੇ ਬਾਵਜੂਦ ਗੇਟ ਵੀ ਨਹੀਂ ਜਿਹੜਾ ਖੋਲਿਆ ਗਿਆ। ਘੁਬਾਇਆ ਸਾਹਿਬ, ਜਿਹੜਾ ਗੇਟ ਨਹੀਂ ਅਜੇ ਤੱਕ ਖੋਲਿਆ ਗਿਆ, ਤੁਸੀਂ ਪਹੁੰਚੇ ਹੋ, ਮੈਂਬਰ ਪਾਰਲੀਮੈਂਟ ਹੋ ਫਿਰੋਜ਼ਪੁਰ ਲੋਕ ਸਭਾ ਦੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇੱਥੇ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ, ਕੋਈ ਕੰਟਰੋਲ ਨਹੀਂ।
ਹੂੰ ਹੂੰ
ਇਹ ਸਿਰਫ ਧੱਕੇਸ਼ਾਹੀ, ਗੁੰਡਾਗਰਦੀ ਤੇ ਸਾਰਾ ਕੁਛ ਚੱਲ ਰਿਹਾ ਇਹ ਸਾਰੇ। ਹਾਂਜੀ,
ਤੁਹਾਨੂੰ ਨਹੀਂ ਅੰਦਰ ਇਹਨਾਂ ਨੇ ਗੇਟ ਖੋਲ੍ਹਿਆ ਤੇ ਆਮ ਲੋਕਾਂ ਦਾ ਕੀ ਹਾਲ ਹੋਵੇਗਾ?
ਨਹੀਂ, ਇਹ ਕਿਸੇ ਦਾ ਵੀ, ਇਹ ਤਾਂ ਤੁਸੀਂ ਇਹ ਤਾਂ ਸੀਐਮ ਦਾ ਨਹੀਂ ਖੋਲਣਗੇ, ਮੇਰਾ ਛੱਡੋ।
ਸਾਹਿਬ ਜੀ, ਉਹ ਸੀ ਸਾਹਿਬ ਜੀ, ਉਹ ਮੁੱਕਾਂ ਨਾਲ ਪੁਲਿਸ ਵਾਲੇ ਕੁੱਟੀ ਜਾਂਦੇ ਨੇ ਸਾਨੂੰ, ਤਾਂ ਅਸੀਂ ਕਿਤੇ ਬਚੀਏ।
ਕੋਈ ਨਹੀਂ, ਨਹੀਂ ਕੁੱਟਣ ਦਿੰਦੇ, ਨਹੀਂ ਕੁੱਟਣ, ਕੋਈ ਗੱਲ ਨਹੀਂ।
ਚੱਲ ਉੱਪਰ ਅੰਦਰ ਹੈ ਇਹਨਾਂ ਦਾ।
ਸਰ,
ਸਰ, ਤਿੰਨ ਦਿਨ ਹੋ ਗਏ ਸਰਟੀਫਿਕੇਟ ਦੀ ਮਿਲ ਮਿਲ ਰਹੇ, ਇਹਦੇ ਬਾਰੇ ਕੀ ਕਹਿਣਾ ਕਿ ਤਿੰਨ ਦਿਨ ਫਾਈਲਾਂ ਹੋ ਗਏ ਜਮ੍ਹਾਂ ਕਰਾਈਆਂ ਨੇ ਜੀ।
ਕਾਕਾ, ਮੈਂ ਹੁਣ ਹੁਣ ਮੈਂ ਆਇਆ ਦੇਖ ਕੇ ਕੀ ਕਰ, ਚਲੋ ਕੰਮ ਕਰਦੇ ਹਾਂ, ਤੁਸੀਂ ਆਏ, ਕੋਈ ਗੱਲ ਨਹੀਂ।
ਆ ਸਾਹਿਬ ਜੀ, ਆ ਤਿੰਨ ਦਿਨ ਸਾਡੇ ਸਬੂਤ।
ਗੇਟ ਖੁੱਲ ਗਿਆ ਜੀ।
ਅੰਦਰੇ ਕੱਢੋ, ਸਾਰੇ ਬੰਦੇ ਕੱਢੋ ਜਿੰਨੇ ਸਿਫਾਰਸ਼ੀ ਬੈਠੇ ਨੇ।
ਐਮਪੀ ਸਾਹਿਬ, ਲੱਗਦਾ ਜੀ ਗੇਟ ਖੁੱਲੂਗਾ ਜੀ?
ਜੇ ਖੱਟੀ ਪੱਗ ਵਾਲੇ ਬੰਦੇ ਹੈਗੇ ਨੇ ਸਾਰੇ, ਖੱਟੀ ਪੱਗ ਵਾਲੇ ਦੇ ਕੱਢੋ ਬਾਹਰ।
ਇੱਧਰ ਇੱਧਰ ਹੋ।
ਉਹ ਕੱਲਾ ਹੀ ਜਾਣ ਦਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤਾਂ ਬਿਲਕੁਲ ਹੁਣ ਜਿਹੜਾ
ਪੱਤਰਕਾਰ ਤੋਂ ਜਾਣ ਦਿਓ, ਪੱਤਰਕਾਰ ਤਾਂ ਮੀਡੀਆ ਤੋਂ ਜਾਣ ਦਿਓ ਯਾਰ, ਮੀਡੀਆ ਤੋਂ ਜਾਣ ਦਿਓ ਯਾਰ।
ਤਾਂ ਬਿਲਕੁਲ ਜਿਹੜਾ ਇਕੱਲੇ ਸ਼ੇਰ ਸਿੰਘ ਘੁਬਾਇਆ ਨੂੰ ਅੰਦਰ ਜਿਹੜਾ ਜਾਣ ਦਿੱਤਾ ਗਿਆ ਹੈ।
ਅੰਦਰੋਂ ਕੁੰਡੀ ਅੰਦਰੋਂ ਲੱਗੀ ਹੈ, ਹੁਣ ਮੈਂ ਥੋੜਾ ਲਾ ਕੇ ਅੰਦਰੋਂ ਕੁੰਡੀ ਆ।
ਮੈਂਬਰ ਪਾਰਲੀਮੈਂਟ
ਸ਼ੇਰ ਸਿੰਘ ਮੈਂ ਵੀ ਵੋਟਾਂ ਪਾਈ ਵੀ, ਅਸੀਂ ਕੁੱਤੀ ਮਾਰੀ ਜਾਂਦੇ ਨੇ।
ਸਤਿ ਸ੍ਰੀ ਅਕਾਲ ਬਾਈ ਜੀ, ਕਿਵੇਂ ਗੇਟ ਹੀ ਨਹੀਂ ਖੋਲ ਰਹੇ ਸੀ? ਹੋਰ ਖੁੱਲ ਗਿਆ ਹੁਣ, ਖੁੱਲਿਆ।
ਕੱਟ ਕੱਟ ਕੇ ਉੱਪਰ ਕੱਢ ਲੈਣਾ ਸਾਡਾ ਇਹ ਮੁਲਾਜ਼ਮਾਂ ਨੇ।
ਤਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਜਿਹੜੇ ਪੁਖਤਾ ਪ੍ਰਬੰਧ ਕੀਤੇ ਗਏ ਨੇ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ।
ਦੱਸ ਦਈਏ ਕਿ ਜਦ ਸ਼ੇਰ ਸਿੰਘ ਘੁਬਾਇਆ BDPO ਦਫ਼ਤਰ ਦੇ ਵਿੱਚ ਪਹੁੰਚੇ ਤਾਂ ਜਦ ਅੰਦਰ ਜਾਣ ਦੀ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਤਾਂ ਕਿਸੇ ਅਧਿਕਾਰੀ ਦੇ ਵੱਲੋਂ ਗੇਟ ਜਿਹੜਾ ਪਹਿਲਾਂ ਤਾਂ ਖੋਲ੍ਹਿਆ ਹੀ ਨਹੀਂ ਗਿਆ। ਕੁਝ ਸਮਾਂ ਬੀਤਣ ਤੋਂ ਬਾਅਦ ਜਿਹੜਾ ਇਹਨਾਂ ਦੇ ਵੱਲੋਂ ਜਦ ਘੁਬਾਇਆ ਸਾਹਿਬ ਦੇ ਵੱਲੋਂ ਪੁੱਛਗਿੱਛ ਕੀਤੀ ਗਈ ਤਾਂ ਉਸ ਵਕਤ ਇਹਨਾਂ ਨੇ ਜਿਹੜਾ ਅੰਦਰੋਂ ਗੇਟ ਖੋਲ੍ਹਿਆ।
ਬੋਲਦੇ ਨਹੀਂ ਸੀ। ਉਹ ਜਸਵਿੰਦਰ ਜੀ,
ਮਾਹੌਲ ਜਿਹੜਾ ਕਾਫੀ ਬਾਈ ਮੀਡੀਆ ਵਾਲੇ ਮਗਰੇ ਹੋ ਜਾਏ ਬਾਈ, ਮੀਡੀਆ ਵਾਲੇ।
ਇੱਕ ਮਿੰਟ ਯਾਰ,
ਰਮੇਸ਼ ਆ ਯਾਰ ਨਾਲ ਪ੍ਰਧਾਨ ਜੀ, ਚਾਚਾ
ਆ ਗਿਆ, ਆ ਗਿਆ। ਉਹ ਧੱਕਾ ਨਾ ਕਰਿਓ ਬਾਈ ਜੀ, ਗੱਲ ਕਰੋ, ਗੱਲ ਕਰੋ, ਜਾਓ ਜਾਓ ਯਾਰ,
ਪ੍ਰਧਾਨ ਹੈ ਜੀ ਮੇਰਾ ਬਲਾਕ ਦਾ।
ਉਹ ਜਾਣ ਦੋ।
ਤਾਂ ਬਿਲਕੁਲ ਜਿਹੜਾ ਜਾਇਜ਼ਾ ਲੈਣ ਪਹੁੰਚੇ ਨੇ ਸ਼ੇਰ ਸਿੰਘ ਘੁਬਾਇਆ ਮੈਂਬਰ ਪਾਰਲੀਮੈਂਟ ਜਿਹੜੇ ਫਿਰੋਜ਼ਪੁਰ ਤੋਂ ਨੇ। ਲਾਈਵ ਤਸਵੀਰਾਂ ਤੁਹਾਡੇ ਨਾਲ।
ਉਹ ਨਹੀਂ ਵੇਖੋ ਯਾਰ, ਬਲਿੰਦਰ ਕੀ ਹਾਲ ਹੈ? ਹਾਂ।
ਸਾਹਿਬ ਜੀ, ਪੱਖੇ ਬੰਦ ਪਏ ਨੇ ਸਾਰੇ।
ਦੱਸ ਦਈਏ ਕਿ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਫਿਰੋਜ਼ਪੁਰ ਲੋਕ ਸਭਾ ਦੇ ਮੈਂਬਰ ਪਾਰਲੀਮੈਂਟ ਸ਼ੇਰ ਸਿੰਘ ਘੁਬਾਇਆ ਅੱਜ ਪੂਰੇ ਲੋਕ ਸਭਾ ਹਲਕੇ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਪਰ BDPO ਦਫ਼ਤਰਾਂ ਦੇ ਵਿੱਚ ਜਾਇਜ਼ਾ ਲੈਣ ਦੇ ਲਈ ਪਹੁੰਚੇ ਸਨ, ਜਿੱਥੇ ਅੱਜ ਨਾਮਜ਼ਦਗੀ ਪੱਤਰ ਦਾਖਲ ਕੀਤੇ ਜਾ ਰਹੇ ਨੇ। ਤਾਂ ਉੱਥੇ ਹੀ ਹੁਣ ਜਿਹੜਾ ਜਲਾਲਾਬਾਦ ਦੇ BDPO ਦਫ਼ਤਰ ਦੇ ਵਿੱਚ ਪਹੁੰਚੇ ਨੇ ਜਾਇਜ਼ਾ ਲੈਣ ਦੇ ਲਈ ਕਿ ਮਾਹੌਲ ਆ ਜਿਹੜਾ ਕਿਸ ਤਰੀਕੇ ਦੇ ਨਾਲ ਜਿਹੜਾ ਚੱਲ ਰਿਹਾ। ਤਾਂ ਇਸ ਵਕਤ ਜਿਹੜਾ ਦੱਸ ਦਈਏ ਕਿ ਘੁਬਾਇਆ ਸਾਹਿਬ ਅੰਦਰ ਗਏ ਹੋਏ ਨੇ BDPO ਸਾਹਿਬ ਦੇ ਨਾਲ ਗੱਲਬਾਤ ਕਰਨ ਦੇ ਲਈ। ਤਾਂ ਬਿਲਕੁਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਪੁਲਿਸ ਪ੍ਰਸ਼ਾਸਨ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ ਨੇ ਅੱਜ BDPO ਦਫ਼ਤਰ ਜਲਾਲਾਬਾਦ ਵਿਖੇ।
ਉਹ ਮੈਂ ਨਾ ਪਾਲਾ ਤਾਂ ਕੋਈ ਨਹੀਂ, ਦੂਜੇ ਦੇ ਢੋਲੀ ਦਾ ਆ ਗਿਆ, ਢੋਲੀ ਦਾ ਆ ਗਿਆ, ਇੱਕ ਰਹਿ ਗਿਆ ਹੋਰ ਆਧਾਰ ਕਾਰਡ ਲਿਆ ਕੇ ਇੱਕ ਦਾ ਚੁੱਲ੍ਹਾ ਤੱਕ ਚਾਹੀਦਾ ਬਸ। ਹਾਂ, ਉਹ ਉਹਨਾਂ ਨੂੰ ਪੁੱਛ ਲੈ ਕੇ ਕਢਾ ਲੈਣੇ। ਮੈਂ ਉੱਥੇ ਹੀ ਹੈਗਾ, ਮੈਂ ਪੁੱਛਣਾ ਦਿੱਲੀ ਹੈਗਾ ਮੇਰਾ ਨਿਕਲ ਗਿਆ।
ਮੌਜੂਦਾ ਹਾਲਾਤ BDPO ਦਫ਼ਤਰ ਜਲਾਲਾਬਾਦ ਦੇਖ ਸਕਦੇ ਹੋ ਤੁਸੀਂ।
ਆਧਾਰ ਕਾਰਡ ਮੈਨੂੰ ਸੈਂਡ ਕਰ।
ਸ਼ੇਰ ਸਿੰਘ ਘੁਬਾਇਆ ਜੀ ਬਾਹਰ ਆਉਂਦੇ ਨੇ ਤਾਂ ਲੱਗਦਾ ਜਾਣਕਾਰੀ ਲੈਣੀ ਆ। ਦੇਖ ਸਕਦੇ ਹੋ ਪਾਰਲੀਮੈਂਟ।
ਤਾਂ ਬਿਲਕੁਲ ਸਮੇਂ-ਸਮੇਂ ਦੇ ਨਾਲ ਤਸਵੀਰਾਂ Azz News twenty four ਤੇ ਤੁਹਾਡੇ ਨਾਲ ਸਵੇਰ ਤੋਂ ਹੀ ਸਾਂਝੀਆਂ ਕਰ ਰਹੇ ਹਾਂ। ਜਲਾਲਾਬਾਦ ਦੇ BDPO ਦਫ਼ਤਰ ਦਾ ਜਿਹੜਾ ਮਾਹੌਲ ਹੈ ਉਹ ਵੀ ਤੁਹਾਨੂੰ ਘਰ ਬੈਠਿਆਂ ਨੂੰ ਜਿਹੜਾ ਦਿਖਾ ਰਹੇ ਹਾਂ। ਆਮ ਲੋਕਾਂ ਦੇ ਵੱਲੋਂ ਦੋਸ਼ ਲਗਾਏ ਜਾ ਰਹੇ ਨੇ ਪ੍ਰਸ਼ਾਸਨ ਦੇ ਉੱਪਰ, ਮੌਜੂਦਾ ਸਰਕਾਰ ਦੇ ਉੱਪਰ ਕਿ ਜਿਹੜਾ ਇੱਥੇ ਪੱਖਪਾਤ ਕੀਤਾ ਜਾ ਰਿਹਾ, ਫਾਰਮ ਜਿਹੜੇ ਨਹੀਂ ਭਰਨ ਦਿੱਤੇ ਜਾ ਰਹੇ ਅਤੇ ਜਿਹੜਾ ਨੋ ਡਿਊ ਦਾ ਅੰਦਰੋਂ ਸਰਟੀਫਿਕੇਟ ਮਿਲਦਾ ਹੈ ਫਾਰਮ ਜਮ੍ਹਾਂ ਹੋਣ ਤੋਂ ਬਾਅਦ ਦੇ ਵਿੱਚ, ਉਹ ਵੀ ਨਹੀਂ ਜਿਹੜਾ ਦਿੱਤਾ ਜਾ ਰਿਹਾ। ਪਰ ਆਮ ਆਦਮੀ ਪਾਰਟੀ ਦੇ ਸਮਰਥਕਾਂ ਨਾਲ ਵੀ ਬਰਾਬਰ ਤੇ ਤੁਹਾਡੀ ਗੱਲਬਾਤ ਕਰਵਾਈ ਆ, ਸੁਣਿਆ ਹੋਵੇਗਾ ਤੁਸੀਂ ਕਿ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਜਿਹੜਾ ਅਸੀਂ ਵੀ ਲਾਈਨਾਂ ਦੇ ਵਿੱਚ ਲੱਗ ਕੇ ਜਿਹੜਾ ਸਰਟੀਫਿਕੇਟ ਲੈ ਰਹੇ ਹਾਂ, ਕਿਉਂਕਿ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਜਿਹੜਾ ਇੱਥੇ ਨਾਮਜ਼ਦਗੀ ਪੱਤਰ ਭਰਨ ਦਾ ਜਿਹੜਾ ਕੰਮ ਹੈ ਉਹ ਚੱਲ ਰਿਹਾ। ਤਾਂ ਬਿਲਕੁਲ ਜਿਹੜਾ ਹੁਣ ਦੀ ਜੇਕਰ ਗੱਲ ਕਰੀਏ ਤਾਂ ਮੈਂਬਰ ਪਾਰਲੀਮੈਂਟ ਲੋਕ ਸਭਾ ਫਿਰੋਜ਼ਪੁਰ ਤੋਂ ਮੈਂਬਰ ਪਾਰਲੀਮੈਂਟ ਸ਼ੇਰ ਸਿੰਘ ਘੁਬਾਇਆ ਅੱਜ ਪੂਰੇ ਲੋਕ ਸਭਾ ਹਲਕੇ ਦੇ ਵਿੱਚ BDPO ਦਫ਼ਤਰਾਂ ਦੇ ਵਿੱਚ ਮਾਹੌਲ ਦਾ ਜਾਇਜ਼ਾ ਕਰਨ ਲਈ ਪਹੁੰਚੇ ਸੀ। ਤਾਂ ਹੁਣ ਜਿਹੜਾ ਕਿ ਜਲਾਲਾਬਾਦ ਦੇ BDPO ਦਫ਼ਤਰ ਦੇ ਵਿੱਚ ਜਿਹੜਾ ਪਹੁੰਚੇ ਨੇ ਮਾਹੌਲ ਦਾ ਜਾਇਜ਼ਾ ਲੈਣ ਦੇ ਲਈ। ਪਹਿਲਾਂ ਜਦੋਂ ਆਏ ਨੇ ਗੱਲਬਾਤ ਕਰਵਾਈ ਹੈ ਤੇ ਹੁਣ ਬਾਹਰ ਆਉਂਦੇ ਨੇ BDPO ਦਫ਼ਤਰ ਤੋਂ, ਤਾਂ ਉਹਨਾਂ ਦੇ ਨਾਲ ਤੁਹਾਡੀ ਗੱਲਬਾਤ ਵੀ ਕਰਵਾਵਾਂਗੇ ਕਿ ਅੰਦਰ ਕਿਹੋ ਜਿਹਾ ਜਿਹੜਾ ਮਾਹੌਲ ਹੈ, ਕਿ ਵਾਕਈ ਜਿਹੜੇ ਆਮ ਲੋਕਾਂ ਦੇ ਵੱਲੋਂ ਦੋਸ਼ ਲਗਾਏ ਜਾ ਰਹੇ ਨੇ ਕਿ ਜਿਹੜਾ ਆਮ ਆਦਮੀ ਪਾਰਟੀ ਦੇ ਚਹੇਤਿਆਂ ਦੀਆਂ ਜਿਹੜੀਆਂ ਇੱਥੇ ਫਾਈਲਾਂ ਭਰੀਆਂ ਜਾ ਰਹੀਆਂ, ਕਿ ਵਾਕਿਆ ਉਹ ਗੱਲ 'ਚ ਸੱਚਾਈ ਹੈ। ਤਾਂ ਸਾਰੀ ਗੱਲਬਾਤ ਕਰਵਾਉਣੇ ਆ ਸ਼ੇਰ ਸਿੰਘ ਘੁਬਾਇਆ ਦੇ ਨਾਲ। ਬਣੇ ਰਹੋ Azz News twenty four ਤੇ ਲਾਈਵ।
ਜਮਾਂ ਤਾਂ ਪਰਸੋਂ ਹੋਣੇ ਨੇ, ਚਾਰ ਵਜੇ ਛੁੱਟੀ ਗਈ ਹੈ।
ਕੀ ਹਾਲ ਹੈ? ਵਧੀਆ। ਤਾਂ ਬਿਲਕੁਲ ਲਗਾਤਾਰ ਹੀ ਜਿਹੜਾ ਨਾਮਜ਼ਦਗੀ ਪੱਤਰ ਭਰਨ ਲਈ ਅਤੇ ਜਿਹੜਾ ਨੋ ਡਿਊ ਦਾ ਸਰਟੀਫਿਕੇਟ ਲੈਣ ਦੇ ਲਈ ਲੋਕ ਪਹੁੰਚ ਰਹੇ ਨੇ ਤੇ ਸਵੇਰ ਤੋਂ ਹੀ ਜਿਹੜੇ ਪਹੁੰਚੇ ਨੇ ਜਲਾਲਾਬਾਦ ਦੇ BDPO ਦਫ਼ਤਰ ਵਿਖੇ। ਤਾਂ ਹੁਣ ਜਿਹੜਾ ਕਿ ਸ਼ੇਰ ਸਿੰਘ ਘੁਬਾਇਆ ਅੰਦਰ ਪਹੁੰਚੇ ਨੇ, ਗੱਲਬਾਤ ਵੀ ਕਰਾਂਗੇ ਉਹਨਾਂ ਦੇ ਨਾਲ ਕਿ ਜਿਹੜਾ ਮਾਹੌਲ ਹੈ ਕਿਸ ਤਰੀਕੇ ਦੇ ਨਾਲ ਜਿਹੜਾ ਇਸ ਵਕਤ ਚੱਲ ਰਿਹਾ ਹੈ।
ਅੰਦਰ ਜਾ ਕੇ ਵੜ ਕੇ ਆ ਆਪਦੇ ਬੰਦੇ ਛੱਡ ਕੇ ਅੰਦਰ ਕਰ ਰਹੇ, ਉਹਨਾਂ ਰੋਕਣ ਵਾਸਤੇ ਉਹਨਾਂ ਕਿਹਾ।
ਹੋ ਜਾ ਯਾਰ, ਇੱਕ ਮਿੰਟ ਪੈਰ ਕਰਦਾ।
ਪਰ ਉਹਨਾਂ ਦੇ ਵੀ ਕਹਿਣਾ ਵੀ ਸਾਡੀਆਂ ਕੱਲ੍ਹ ਦੀਆਂ ਫਾਈਲਾਂ ਜਮ੍ਹਾਂ ਹੋਈਆਂ ਨਹੀਂ ਮਿਲ ਰਹੀਆਂ, ਜਿਹੜੇ ਨਵੇਂ ਆ ਰਹੇ ਉਹਨਾਂ ਨੂੰ ਮਿਲ ਰਹੀਆਂ।
ਨਹੀਂ, ਉਹ ਹੀ ਗੱਲ ਹੈ, ਉਹ ਹੁਣ ਨਹੀਂ ਹੋਏਗਾ, ਉਹ ਹੁਣ ਉਹ ਹੁਣ ਨਹੀਂ ਹੋਏਗਾ, ਜਿਹੜਾ ਪਹਿਲਾਂ ਹੋ ਗਿਆ ਹੋ ਗਿਆ।
ਉਹ ਕਹਿੰਦਾ ਸਰ ਪਰਚੀਆਂ ਦੇ ਕੇ ਸਰ ਇੱਧਰ ਦੀ ਪਰਚੀਆਂ ਦੇ ਕੇ ਇੱਧਰ ਬਣਾ ਲੈਂਦੇ।
ਘੁਬਾਇਆ ਸਾਹਿਬ, ਜਿਹੜੇ ਆਮ ਲੋਕਾਂ ਦੇ ਵੱਲੋਂ ਇੱਥੇ ਦੋਸ਼ ਲਗਾਏ ਜਾ ਰਹੇ ਕਿ ਵਾਕਿਆ ਸਹੀ ਨੇ?
ਕੀ ਇੱਥੇ ਜਿਹੜੇ ਦੋਸ਼ ਲਗਾਏ ਉਹ ਜਾਇਜ਼ ਆ ਜੀ? ਜਿਹੜੇ ਆਮ ਜਨਤਾ ਵੱਲੋਂ ਦੋਸ਼ ਲਗਾਏ ਜਾ
ਆਮ ਜਨਤਾ ਜਿਹੜੀ
ਨਹੀਂ,
ਰਹੇ ਆ ਕਿ
ਪਬਲਿਕ।
ਬਿਲਕੁਲ ਸਹੀ ਨੇ ਇਹਨਾਂ ਦੇ, ਬਿਲਕੁਲ।
ਹਾਂਜੀ,
ਹੂੰ
ਬਸ ਕੋਈ ਨਹੀਂ, ਮਿਲ ਹੁਣ ਮਿਲ ਜਾਏਗੀ, ਮਿਲ
ਪਾਣੀ ਪੀਣ ਲਈ ਕੋਈ ਵਾਟਰ ਬਕਸੀ ਬੰਦ ਕਰ ਦਿਓ।
ਇੱਥੇ ਕਿਉਂ?
ਹਾਂ, ਪਤਾ ਨਹੀਂ ਕੀ ਗੱਲ।
ਉਹ ਮੈਂ ਉਹ ਮੈਂ ਇਸ ਟੀਮ ਨਾਲ ਗੱਲ ਕਰਦਾ ਐਸ ਜੂ ਪਾਣੀ ਕੋਈ ਪੀਣ ਦੁਆਨੇ ਪਾਣ ਕਰਾ ਦੇਣੇ, ਕਰਵਾ ਦੇਣੇ, ਕਰਾ
ਘੁਬਾਇਆ ਸਾਹਿਬ ਅੰਦਰ BDPO,
ਬੜਾ ਬੁਰਾ ਹਾਲ ਆ ਜਨਤਾ ਦਾ, ਕਿਸੇ ਤਰ੍ਹਾਂ ਦਾ
ਯਾਰ, ਉਹ ਕਹਿ ਤਾਂ ਮੈਂ ਕਰਦਾ ਗੱਲ।
ਘੁਬਾਇਆ ਸਾਹਿਬ BDPO ਸਾਹਿਬ ਨੂੰ ਮਿਲ ਕੇ ਆਏ ਹੋ, ਕੀ ਵਿਸ਼ਵਾਸ ਉਹਨਾਂ ਦੇ ਵੱਲੋਂ ਦਵਾਇਆ ਗਿਆ ਕਿ ਜਿਹੜੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਜਾ ਰਹੇ ਨੇ ਸਹੀ ਜਿਹੜਾ ਕੰਮਕਾਜ ਚੱਲ ਰਿਹਾ, ਕੀ ਵਿਸ਼ਵਾਸ?
ਪਹਿਲਾਂ ਨਹੀਂ, ਦੇਖੋ, ਨਾਮਜ਼ਦਗੀ ਪੱਤਰ ਜੇ ਇਹਨਾਂ ਨੂੰ ਸਹੀ ਪ੍ਰੋਪਰ ਤਰੀਕੇ ਨਾਲ ਮਿਲਦੇ ਤਾਂ ਇਹਨਾਂ ਰੌਲਾ ਹੀ ਨਹੀਂ ਸੀਗਾ। ਨੋਮੀਨੇਸ਼ਨ ਫਾਈਲ ਹੋ ਜਾਂਦੇ, ਕੋਈ ਮਤਲਬ ਨਹੀਂ। ਹੁਣ ਇੱਥੇ ਜਿਹੜੀ ਜ਼ਿਆਦਾਤਰ ਹੈ ਉਹ ਸਰਕਾਰ ਪੱਖ ਤੋਂ ਜਿਹੜੇ ਹੈ, ਉਹ ਆਪਦੀ ਸਿਫਾਰਸ਼ ਨਾਲ ਅੰਦਰ ਵੜ ਕੇ ਆਪਦਾ ਕਰਾ ਜਾਂਦੇ। ਜਿਹੜੇ ਵਿਚਾਰੇ ਗਰੀਬ ਬੈਠੇ ਹੈ, ਉਹ ਦੋ ਦੋ ਤਿੰਨ ਤਿੰਨ ਦਿਨ ਦੇ ਇੱਥੇ ਬੈਠੇ ਹੋਏ।
ਘੁਬਾਇਆ ਸਾਹਿਬ, ਅੱਗੇ ਲਾਈਵ ਚੱਲ ਰਿਹਾ ਸੀ ਜਦੋਂ ਤੁਸੀਂ ਇੱਥੇ ਪਹੁੰਚੇ ਹੋ, ਤੁਸੀਂ ਅੰਦਰ ਜਾ ਕੇ ਮੁਲਾਜ਼ਮਾਂ ਨੇ ਵੀ ਕਿਹਾ ਕਿ ਬਾਹਰ ਘੁਬਾਇਆ ਸਾਹਿਬ ਆਏ ਨੇ, ਐਮਪੀ ਸਾਹਿਬ ਆਏ ਨੇ, ਪਰ ਕੁਝ ਸਮਾਂ ਬਾਅਦ ਉਹਨਾਂ ਦੇ ਵੱਲੋਂ ਗੇਟ ਖੋਲ੍ਹਿਆ ਗਿਆ। ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਉਹ ਗੇਟ ਉਹਨਾਂ ਦੇ ਆਦਮੀ ਅੰਦਰ ਬੈਠੇ ਹੋਣਗੇ ਨਾ, ਉਹਨਾਂ ਨੇ ਪਾਸੇ ਕਰਨੇ ਸੀਗੇ।
ਹੂੰ
ਇਹ ਸਾਡੇ ਤੇ ਵਾਲਾ ਸਾਰੇ ਪਤਾ ਹੀ।
ਐਮਪੀ ਸਾਹਿਬ ਅੰਦਰ ਕੀ ਹੁਣ ਹਦਾਇਤ ਕਰਕੇ ਆਏ ਜੀ ਉਹਨਾਂ ਨੂੰ?
ਹਾਂਜੀ, ਉਹਨਾਂ ਨਾਲ ਉਹ ਕਹਿੰਦੇ ਜੀ ਅਸੀਂ ਜਿੰਨੀਆਂ ਸਾਡੇ ਕੋਲ ਫਾਈਲਾਂ ਅਸੀਂ ਆਈਆਂ ਸਾਰੀਆਂ ਅੱਜ ਕੱਢ ਕੇ ਜਾਵਾਂਗੇ। ਓਕੇ। ਵਾਰੀ ਵਾਰੀ ਉਹ ਸਾਈਨ ਕਰਵਾ ਦੇਣੇ, ਕਰਵਾ ਦੇਣੇ, ਕਰਵਾ ਦੇਣੇ।
ਏਪੀਓ ਦੇ ਸਾਈਨ ਹੋਣਗੇ ਤਾਂ ਤਾਂ ਹੀ ਹੋਣਗੇ ਜੀ ਏਪੀਓ।
ਤਾਂ ਬਿਲਕੁਲ ਘੁਬਾਇਆ ਸਾਹਿਬ ਨੇ ਵੀ ਜਿਹੜਾ ਦੱਸਿਆ ਹੈ ਕਿ ਜਿਹੜੇ ਆਮ ਲੋਕਾਂ ਦੇ ਵੱਲੋਂ ਦੋਸ਼ ਲਗਾਏ ਜਾ ਰਹੇ ਨੇ, ਸਹੀ ਦੋਸ਼ ਲਗਾਏ ਜਾ ਰਹੇ ਨੇ ਕਿ ਜਿਹੜਾ ਜਦੋਂ ਪਹੁੰਚੇ ਸੀ BDPO ਦਫ਼ਤਰ ਦੇ ਅੰਦਰ ਤਾਂ ਬਾਹਰੋਂ ਜਦ ਬਾਹਰ ਗੇਟ ਦੇ ਵਿੱਚ ਸੀ ਤਾਂ ਛੇਤੀ ਜਿਹੜਾ ਅੰਦਰੋਂ ਦਰਵਾਜ਼ਾ ਨਹੀਂ ਖੋਲ੍ਹਿਆ ਗਿਆ। ਇੱਕ ਮੁਲਾਜ਼ਮ ਨੇ ਵੀ ਕਿਹਾ ਕਿ ਐਮਪੀ ਸਾਹਿਬ ਆਏ ਨੇ ਤੇ ਜਿਹੜਾ ਦਰਵਾਜ਼ਾ ਖੋਲ੍ਹਿਆ ਜਾਵੇ, ਪਰ ਛੇਤੀ ਦਰਵਾਜ਼ਾ ਨਹੀਂ ਖੋਲ੍ਹਿਆ ਗਿਆ। ਇਸ ਚੀਜ਼ ਦੀ ਵੀ ਜਿਹੜੀ ਸ਼ੇਰ ਸਿੰਘ ਘੁਬਾਇਆ ਨੇ ਨਿਖੇਧੀ ਕੀਤੀ ਹੈ। ਤਾਂ ਗੱਲਬਾਤ ਕਰਵਾਈ ਹੈ ਆਉਣ ਸਮੇਂ ਵੀ ਅਤੇ ਜਦ ਹੁਣ ਜੇ BDPO ਦਫ਼ਤਰ ਦੇ ਅੰਦਰੋਂ ਜਿਹੜਾ ਹੋ ਕੇ ਆਏ ਨੇ ਤਾਂ ਹੁਣ ਵੀ ਜਿਹੜੀ ਗੱਲਬਾਤ ਕਰਵਾਈ ਹੈ। ਛਿੰਦਰ,
ਤੁਸੀਂ ਦੇਖ ਰਹੇ ਹੋ ਜਲਾਲਾਬਾਦ ਦੀ ਆਵਾਜ਼।
ਤਾਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ Azz News ਚੌਵੀ ਤੋਂ।
ਹੋ ਰਹੀ ਹੈ, ਨਾ ਤਾਂ ਕੋਈ ਨੋ ਸਰਟੀਫਿਕੇਟ ਦੇ ਰਿਹਾ, ਨਾ ਐਨਓਸੀ ਦੇ ਰਿਹਾ।
ਸ਼ੇਰ ਸਿੰਘ ਘੁਬਾਇਆ ਜਾਇਜ਼ਾ ਲੈਣ ਪਹੁੰਚੇ ਨੇ। ਹੂੰ
ਆ ਤੁਸੀਂ ਦੇਖ ਹੀ ਰਹੇ ਹੋ ਕਿੰਨਾ ਇਕੱਠ ਹੈ।
ਐਮਪੀ ਸਾਹਿਬ ਅੰਦਰ ਹੋ ਕੇ ਆਏ ਨੇ, ਇਹਨਾਂ ਦੇ ਵੱਲੋਂ ਕੀ ਹਦਾਇਤਾਂ ਕੀਤੀਆਂ ਗਈਆਂ ਨੇ?
ਦੋ ਹਜ਼ਾਰ ਤਿੰਨ ਤੇ ਚਾਰ ਚ ਕਿੰਨਾ ਹਾਲਾਤ ਹੋਏ ਸੀ, ਉਹ ਅੱਜ ਇਹਨਾਂ ਇਲੈਕਸ਼ਨਾਂ 'ਚ ਹੀ ਉਦੋਂ ਬਾਅਦ ਉਹ ਸਾਫ਼ ਹੋਏ ਨੇ। ਇਵੇਂ ਜਿਹੜੇ ਹੋਣ ਵਾਲੇ ਆ, ਇਹ ਵੀ ਇਹਨਾਂ ਇਲੈਕਸ਼ਨਾਂ ਤੋਂ ਬਾਅਦ ਉਹ ਵੀ ਸਾਫ਼ ਹੋਣਗੇ।
ਪਬਲਿਕ ਦਾ ਕਹਿਣਾ ਜੀ, ਜਿਹੜੇ ਇਹਨਾਂ ਦੇ ਚਹੇਤੇ ਨੇ ਐਮਐਲਏ ਸਾਹਿਬ ਦੇ, ਉਹ ਆਪਦੀਆਂ ਫਾਈਲਾਂ ਅੰਦਰੋਂ ਗਿਟਮਿਟ ਕਰਕੇ ਤੇ ਬਾਹਰ ਨਾਲ ਦੀ ਨਾਲ ਲੈ ਜਾਂਦੇ ਆ।
ਉਹ ਤੁਹਾਨੂੰ ਪਤਾ ਹੀ ਹੈ, ਜਿਨ੍ਹਾਂ ਦੇ ਰੇਟ ਮੁੱਕ ਗਏ ਨੇ, ਜਿਹੜਾ ਰੇਟ ਸਹੀ ਦੇ ਰਿਹਾ ਉਹਨਾਂ ਦੀ ਫਾਈਲ ਅੰਦਰ ਜਾ ਰਹੀ ਹੈ, ਉਹਨਾਂ ਦੇ ਕੰਮ ਹੋ ਰਹੇ।
ਹੂੰ
ਜਿਹੜੇ ਬੰਦਿਆਂ ਨੇ ਇਹ ਕੁਝ ਕੀਤਾ ਹੈ, ਰਾਣਾ ਸੋਢੀ ਜੀ ਨੇ ਜਲਾਲਾਬਾਦ ਗੁਰੂ ਸਾਹਿਬ ਇਹੋ ਕੰਮ ਕੀਤਾ ਸੀ ਤੇ ਬਾਰਾਂ ਹਜ਼ਾਰ ਵੋਟ ਰਹਿ ਗਈ। ਸਾਡੇ ਜਲਾਲਾਬਾਦ ਦੇ ਵਿੱਚ ਵੀ ਪਿਛਲੇ ਸਮੇਂ ਕੁਝ ਹੋਇਆ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਉਹ ਅੱਜ ਕਿੱਥੇ ਹੈ? ਇਸ ਇੱਥੋਂ ਦੇ ਐਮਐਲਏ ਦਾ ਵੀ ਆਖਰੀ ਹੈ। ਇਹ ਜਿਹੜਾ ਇਲੈਕਸ਼ਨ ਹੈ ਨਾ ਪੰਚਾਇਤੀ, ਇਹ ਜਾਂਦੀ ਵਾਰ ਇਹ ਖੱਫਣ ਦਾ ਹੋ ਗਿਆ ਕਿੱਲ ਹੈ, ਇਹ ਠੁੱਕ ਰਿਹਾ। ਇਹ ਜਨਤਾ ਜਿਹੜੀ ਸਾਡੀ ਜਾਣਦੀ ਹੈ, ਇਹ ਸਾਫ਼ ਕਰ ਦੇਣਗੇ ਇਹਦੇ ਬਾਅਦ। ਅੱਗੇ ਵੀ ਕੀਤਾ ਹੈ, ਜਿਹਨੇ ਅੱਗੇ ਇੱਥੇ ਕੀਤਾ ਸੀ ਜਲਾਲਾਬਾਦ।
ਆਉਣ ਵਾਲ ਆਉਣ ਵਾਲੇ ਸਮੇਂ ਕਿਹੜੀ ਪਾਰਟੀ ਦਾ ਮੁਕਾਬਲਾ ਮੰਨਦੇ ਆ ਇੱਕ ਦੂਜੇ ਨਾਲ?
ਕਿਸੇ ਦਾ ਨਹੀਂ ਹੋਣਾ, ਜਿਵੇਂ ਆ ਦੱਸੀ ਜਾਂਦੇ ਆ, ਕੱਲੀ ਕਾਂਗਰਸ ਹੀ ਰਹੇਗੀ, ਬਾਕੀ ਤਾਂ ਪਿੰਡਾਂ 'ਚ ਨਹੀਂ ਵੜਨੇ।
ਹੂੰ ਹੂੰ
ਧੰਨਵਾਦ ਜੀ।
ਤਾਂ ਬਿਲਕੁਲ ਲਾਈਵ ਤਸਵੀਰਾਂ ਦਿਖਾਈਆਂ ਨੇ ਤੁਹਾਨੂੰ ਅੱਜ BDPO ਦਫ਼ਤਰ ਜਲਾਲਾਬਾਦ ਤੋਂ, ਜਿੱਥੇ ਤਰ੍ਹਾਂ ਤਰ੍ਹਾਂ ਦੇ ਮੌਜੂਦਾ ਸਰਕਾਰ ਤੇ ਇਲਜ਼ਾਮ ਵੀ ਲੱਗੇ ਨੇ, ਤਾਂ ਉੱਥੇ ਹੀ ਜਿਹੜਾ ਮੌਜੂਦਾ ਸਰਕਾਰ ਦੇ ਜਿਹੜੇ ਆਗੂ ਨੇ, ਆਮ ਆਦਮੀ ਪਾਰਟੀ ਦੇ ਆਗੂ ਨੇ ਸ਼ੇਰ ਸਿੰਘ ਘੁਬਾਇਆ, ਇਹਨੇ ਕਾਂਗਰਸ ਦੇ ਵੱਲੋਂ ਹਰ ਇੱਕ ਪਾਰਟੀ ਦੇ ਨੁਮਾਇੰਦੇ ਨਾਲ ਤੁਹਾਡੀ ਗੱਲਬਾਤ ਕਰਵਾਈ ਹੈ। ਤਾਂ ਬਣੇ ਰਹੋ Azz News24 ਦੇ ਨਾਲ, ਮੈਂ ਜਸਵਿੰਦਰ ਬੋਪਾਰਾਏ, ਜਲਾਲਾਬਾਦ।